ਰੱਖਦਾ। ਉਹਨਾਂ ਦੇ ਨਾਲ ਸਾਡੇ ਸ਼੍ਰੀ ਸੰਜੀਵ ਵਸ਼ਿਸ਼ਟ ਜੀ, ਜਿਹੜੇ ਮੋਹਾਲੀ ਜ਼ਿਲ੍ਹਾ ਪ੍ਰਧਾਨ ਨੇ, ਅਜੇ ਵੀਰ ਲਾਲਪੁਰਾ ਜੀ ਸਾਡੇ ਜਿਹੜੇ ਰੋਪੜ ਦੇ ਜ਼ਿਲ੍ਹਾ ਪ੍ਰਧਾਨ ਨੇ, ਨਾਲ ਸੁਖਵਿੰਦਰ ਗੋਲਡੀ ਜੀ ਸਾਡੇ ਕੈਸ਼ੀਅਰ ਨੇ ਸੂਬਾ ਦੇ, ਨਾਲ ਕਮਲਦੀਪ ਸੈਣੀ ਜੀ ਜਿਨ੍ਹਾਂ ਨੇ ਇੱਥੇ ਇਲੈਕਸ਼ਨ ਲੜਿਆ, ਹਲਕਾ ਇੰਚਾਰਜ ਨੇ, ਬੰਨੀ ਸੰਧੂ ਜੀ ਔਰ ਚੰਦਰ ਸ਼ੇਖਰ ਜੀ ਸਾਡੇ ਮੀਡੀਆ ਇੰਚਾਰਜ ਨੇ। ਤੇ ਮੈਂ ਹੁਣ ਬੇਨਤੀ ਕਰਾਂਗਾ ਜਾਖੜ ਸਾਹਿਬ ਨੂੰ ਬਿਨਾਂ ਦੇਰੀ ਦੇ ਨਾਲ, ਜਿਸ ਮੰਤਵ ਨਾਲ ਇਹ ਪੱਤਰਕਾਰ ਮਿਲਣੀ ਸੱਦੀ ਹੈ, ਆਪ ਜੀ ਨਾਲ ਆਪਣੀ ਗੱਲਬਾਤ ਸ਼ੇਅਰ ਕਰਨ। ਜਾਖੜ ਸਾਹਿਬ।
ਸਤਿ ਸ਼੍ਰੀ ਅਕਾਲ ਸਾਥੀਓ। ਕੱਲ੍ਹ ਤੋਂ ਫੇਰ ਕਿਸਾਨ ਸੰਗਠਨ ਜਿਹੜੇ ਹੈ Indo U S trade deal ਨੂੰ ਲੈ ਕੇ ਆਪਣਾ ਸੰਘਰਸ਼ ਚਾਲੂ ਕਰਨ ਲੱਗੇ। ਉਸ ਮਸਲੇ ਤੇ ਮੈਂ ਤੁਹਾਡੇ ਸਾਰਿਆਂ ਦਾ ਧਿਆਨ ਤੇ ਤੁਹਾਡੇ ਰਾਹੀਂ ਉਹਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਤੇ ਦੇਸ਼ ਦੀ ਜਨਤਾ ਨੂੰ ਤੇ ਖਾਸ ਕਰਕੇ ਪੰਜਾਬ ਦੀ ਜਨਤਾ ਨੂੰ ਮੈਂ ਆਗਾਹ ਕਰਾਉਣਾ ਚਾਹੁੰਦਾ ਵੀ ਜਿਹੜਾ ਜੋ ਕੁਝ ਹੋ ਰਿਹਾ ਹੈ, ਜਿਸ ਕਿਸਮ ਦੀ ਡੀਲ ਹੈ, ਪਹਿਲਾਂ ਉਸ ਡੀਲ ਦੇ ਸਾਰੇ ਤੱਥ ਸਮਝ ਕੇ ਉਹਦੇ ਬਾਅਦ ਕੋਈ ਫੈਸਲਾ ਲੈਣ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਕਿਸਾਨ ਸਾਥੀ ਹੈ, ਕਿਸਾਨ ਆਗੂ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ, ਕਿਉਂਕਿ ਕੱਲ੍ਹ ਮੈਂ ਕੁਝ ਅੰਮ੍ਰਿਤਸਰ ਪ੍ਰੈਸ ਨਾਲ ਵਾਰਤਾ ਕਰਦੇ ਹੋਏ ਗੱਲ ਕੀ ਕਹੀ ਸੀ ਔਰ ਉਹਨੂੰ ਜਿਸ ਤਰੀਕੇ ਨਾਲ ਪੇਸ਼ ਕੀਤਾ ਗਿਆ ਵੀ ਜਾਖੜ ਨੇ ਕਿਸਾਨ ਲੀਡਰਾਂ ਨੂੰ ਪੁੱਛਿਆ ਵੀ ਤੁਹਾਡੇ ਬੱਚੇ ਖੇਤੀ ਕਰਦੇ ਹੈ ਕਿ ਨਹੀਂ ਕਰਦੇ। ਮੈਂ ਜਿਹੜੇ ਸੰਦਰਭ 'ਚ ਗੱਲ ਕਹੀ ਸੀ, ਪੂਰੀ ਗੱਲ ਸੁਣੋ ਤਾਂ ਉਹਦੇ ਵਿੱਚ ਆਇਆ ਵੀ ਮੈਂ ਕਿਹਾ ਸੀ ਉਹਨਾਂ ਦੇ ਪਤਾ ਨਹੀਂ ਕਰਦੇ ਕਿ ਨਹੀਂ ਕਰਦੇ, ਮੇਰੇ ਵਾਲਾ ਪੋਤਾ ਕਰਦਾ। ਪਰ ਮੈਂ ਉਹਨੂੰ ਕਹਿੰਦਾ ਵੀ ਤੂੰ ਆ ਜਿਹੜਾ ਖੇਤੀ ਵਾਲਾ ਕੰਮ ਹੈ ਛੱਡ ਕੇ ਕੋਈ ਹੋਰ ਕੰਮ ਕਰ ਲੈ। ਮੇਰੇ ਕਹਿਣ ਦਾ ਭਾਵ ਸੀਗਾ ਵੀ ਸਾਰੇ ਕਿਸਾਨ ਇੱਕ ਗੱਲ ਤੇ ਸਹਿਮਤ ਹੋਣਗੇ, ਸਾਰਿਆਂ ਦੀ ਆਪਣੀ ਆਪਣੀ ਰਾਏ ਹੈ, ਜਿੱਥੇ ਕੌਣ ਬੈਠਾ ਕਿੱਥੇ ਬੈਠਾ ਹੈ, ਪਰ ਸਾਰੇ ਮੰਨਦੇ ਆ ਵੀ ਖੇਤੀ ਜਿਹੜੀ ਹੈ ਕੋਈ ਲਾਹੇਵੰਦ ਕੰਮ ਹੈ ਨਹੀਂ। ਇਹਦੇ 'ਚ ਗੁਜ਼ਾਰਾ ਜਾਂ ਹੋ ਗੁਜ਼ਾਰਾ ਤਾਂ ਹੋ ਸਕਦਾ ਹੈ, ਪਰ ਚਾਅ ਪੂਰੇ ਨਹੀਂ ਹੁੰਦੇ। ਅੱਜ ਦਾ ਜਿਹੜਾ ਨੌਜਵਾਨ ਹੈ, ਅੱਜ ਕੋਈ ਵੀ ਨੌਜਵਾਨ ਖੇਤੀ ਵਾਲੇ ਪਾਸੇ ਨਹੀਂ ਜਾਂਦਾ। ਸਾਡੇ ਵਾਲਾ ਪੋਤਾ ਤੁਰਿਆ ਫਿਰਦਾ ਹੋਰ ਗੱਲ ਹੈ, ਪਰ ਮੈਂ ਕਿਉਂਕਿ ਅਸੀਂ ਹੰਢਾਇਆ, ਅਸੀਂ ਦੇਖਿਆ ਵੀ ਇਹਦੇ ਵਿੱਚ ਗੁਜ਼ਾਰਾ ਹੋ ਸਕਦਾ, ਪਰ ਜਿਹੜੀ ਆਕਾਂਕਸ਼ਾਵਾਂ, ਜਿਹੜੀ ਉਮੀਦਾਂ ਹੈ ਨੌਜਵਾਨਾਂ ਦੀਆਂ, ਉਹ ਪੂਰੀਆਂ ਨਹੀਂ ਹੁੰਦੀਆਂ। ਉਸ ਕੰਟੈਕਸਟ 'ਚ ਕਿਹਾ ਸੀਗਾ ਵੀ ਇਸ ਗੱਲ ਦੇ ਵਿੱਚ ਸਾਡੇ ਕਿਸਾਨ ਸਾਥੀ ਵੀ ਮੇਰੇ ਨਾਲ ਸਹਿਮਤ ਹੋਣਗੇ। ਤੇ ਉਹਦਾ ਇਲਾਜ ਕਿਵੇਂ ਹੋਊਗਾ? ਉਹਦਾ ਇਲਾਜ ਹੈ ਵੀ ਉਹਨਾਂ ਨੂੰ ਜਿਹੜੇ ਹੁਣ ਨੌਜਵਾਨ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਹੋਰ ਪਾਸੇ ਕੰਮ ਲਾਏ ਜਾਈਏ, ਲਾਇਆ ਜਾਵੇ ਉਹਨਾਂ ਨੂੰ ਕਿਤੇ ਨਾ ਕਿਤੇ, ਉਹਨਾਂ ਨੂੰ ਕੋਈ ਅਲਾਈਡ ਇੰਡਸਟਰੀ ਦੇ ਵਿੱਚ, ਜਿਹੜੇ ਕਹਿੰਦੇ ਕਿਸਾਨ ਦੀ ਵੀ ਆਮਦਨ ਜਿਹੜੀ ਹੈ ਖੇਤੀ 'ਚੋਂ ਤਾਂ ਆਪਾਂ ਪੰਜਾਬ ਨੇ ਮੇਰੇ ਖਿਆਲ ਸਾਡੀ ਜਿਹੜੀ ਯੀਲਡ ਹੈ ਕਰੀਬਨ ਕਰੀਬਨ ਆਪਾਂ ਇਜ਼ਰਾਈਲ ਦੇ ਬਰਾਬਰ ਪਹੁੰਚੇ ਬੈਠੇ ਹਾਂ। ਮੈਕਸਿਮਮ ਯੀਲਡ ਜੋ ਕੁਛ ਧਰਤੀ 'ਚੋਂ ਕੱਢ ਸਕਦੇ ਸੀਗੇ ਉਸ 'ਚੋਂ ਆਪਾਂ ਕੱਢੀ ਜਾਂਦੇ ਹਾਂ। ਕੁਛ ਧਰਤੀ ਦੀ ਜਿੰਨੀ ਕੁ ਖਮਤਾ ਉਹ ਉਸ 'ਚੋਂ ਕੱਢ ਲਿਆ, ਕੁਛ ਯੂਰੀਆ ਤੇ ਖਾਦ ਪਾ ਪਾ ਕੇ ਕੱਢ ਲਿਆ, ਬਾਕੀ ਸਾਡਾ ਖੂਨ ਪਸੀਨਾ ਉਹਦੇ ਨਾਲ ਕੱਢ ਲਿਆ। ਹੁਣ ਐਨ ਪਲੈਟੋ ਬਣਿਆ ਖੜਾ ਹੈ। ਇਸ ਤੋਂ ਅੱਗੇ ਜਾਣਾ ਹੁਣ ਕੋਈ ਨਾ ਕੋਈ ਰੈਵੋਲੂਸ਼ਨ ਸੀਡ 'ਚ ਆ ਜਾਏ, ਟੈਕਨੋਲੋਜੀ ਆ ਜਾਏ ਤਾਂ ਹੋਰ ਗੱਲ ਹੈ, ਪਰ ਅੱਜ ਦੇ ਦਿਨ ਜ਼ਮੀਨ ਵੀ ਥੱਕ ਚੁੱਕੀ ਹੈ, ਕਿਸਾਨ ਵੀ ਥੱਕ ਚੁੱਕਿਆ ਹੈ, ਤੇ ਇਹਨੂੰ ਵੀ ਸਾਹ ਲੈਣ ਦਈਏ ਤੇ ਨੌਜਵਾਨਾਂ ਨੂੰ ਉਹਨਾਂ ਦੀ ਉਮੀਦ ਪੂਰੀ ਕਰਨ ਵਾਸਤੇ ਹੈ। ਉਹਦੇ ਵਾਸਤੇ ਜੋ ਕੁਛ ਆ ਇੰਡੋ ਟ੍ਰੇਡ ਡੀਲ ਹੋਈ ਹੈ, ਉਹਨੂੰ ਉਸ ਨਜ਼ਰੀਏ ਨਾਲ ਦੇਖਿਆ ਜਾਵੇ। ਇੱਕ ਸੈਕਿੰਡ, ਜੋ ਕੁਛ ਇਹਦੇ ਵਾਸਤੇ ਕਿਵੇਂ ਹੋਊਗਾ ਸਰ? ਉਹਦੇ ਵਾਸਤੇ ਇੰਡਸਟਰੀ ਦੀ ਲੋੜ ਹੈ। ਇੰਡਸਟਰੀ ਕਿਵੇਂ ਆਊਗੀ? ਦੁਨੀਆ ਦੀ ਸਭ ਤੋਂ ਵੱਡਾ ਜਿਹੜਾ ਬਾਜ਼ਾਰ ਹੈ, ਸਭ ਤੋਂ ਵੱਡੀ ਜਿਹੜੀ ਮਾਰਕੀਟ ਹੈ, ਉਹ ਅਮਰੀਕਾ ਹੈ। ਉਸ ਅਮਰੀਕਾ ਨਾਲ ਵਪਾਰ ਸਾਡਾ ਖੁੱਲ੍ਹਾ ਰਹੂਗਾ ਤਾਂ ਉੱਥੇ ਸਾਡਾ ਜਿਹੜਾ ਪ੍ਰੋਡਕਟ ਹੈ, ਸਾਡੀ ਜਿਹੜੀ ਫੈਕਟਰੀਆਂ ਚੱਲ ਰਹੀਆਂ, ਚਾਹੇ ਕੱਪੜਾ ਜਾ ਰਿਹਾ, ਚਾਹੇ ਮਸ਼ੀਨਾਂ ਜਾ ਰਹੀਆਂ, ਜਾਂ ਜੋ ਕੁਝ ਵੀ ਹੈ, ਸਾਡੇ ਫੂਡ ਪ੍ਰੋਡਕਟਸ ਜਾ ਰਹੇ ਹੈ, ਉਹ ਅਮਰੀਕਾ ਜਾ ਰਹੇ ਹੈ। ਉਸ ਨਜ਼ਰੀਏ ਨਾਲ ਇਹਨੂੰ ਖੋਲ੍ਹਿਆ ਗਿਆ। But at the same time ਸਾਡੇ ਕਿਸਾਨੀ ਨੂੰ ਉਹਦੇ ਮਤਲਬ ਜਿਸ ਤਰ੍ਹਾਂ ਲਕਸ਼ਮਣ ਰੇਖਾ ਖਿੱਚਦੇ ਆ ਨਾ, ਉਸ ਤਰ੍ਹਾਂ ਇੱਕ ਲਕਸ਼ਮਣ ਰੇਖਾ ਖਿੱਚ ਕੇ ਉਹਨੂੰ ਰਿੰਗ ਫੈਂਸ ਕੀਤਾ ਹੈ ਸਾਡੇ ਇਸ ਸਮਝੌਤੇ ਦੇ ਅੰਦਰ। ਪੰਜਾਬ ਦੀ ਕੋਈ ਵੀ ਜਿੰਸ ਜਿਹੜੀ, ਮੈਂ ਫਿਰ ਦੁਹਰਾਉਣਾ ਚਾਹੂੰਗਾ ਸਾਹਿਬ, ਪੰਜਾਬ ਦੇ ਅੰਦਰ ਕਣਕ, ਝੋਨਾ, ਮੱਕੀ, ਗੰਨਾ, ਗੰਨੇ ਦਾ ਮਤਲਬ ਗੰਨਾ ਤਾਂ ਨਹੀਂ ਜਾਂਦਾ, ਚੀਨੀ ਜਾਣੀ ਹੈ। ਕੋਈ ਵੀ ਇਹਦੇ ਵਿੱਚ ਜਿੰਸ ਜਿਹੜੀ ਹੈ, ਕੋਈ ਵੀ ਜਿੰਸ ਇਸ ਇੰਡੋ ਯੂ ਐਸ ਜਿਹੜਾ ਅਮਰੀਕਾ ਤੇ ਹਿੰਦੁਸਤਾਨ ਦਾ ਸਮਝੌਤਾ ਹੈ, ਉਹਦੇ ਦਾਇਰੇ ਤੋਂ ਬਾਹਰ ਹੈ ਸਾਹਿਬ। ਕੋਈ ਇੱਕ ਦਾਣਾ ਵੀ ਉਹਦੇ ਨਾਲ ਅਫੈਕਟਡ ਹੈ ਨਹੀਂ। ਪਤਾ ਨਹੀਂ ਫੇਰ ਕਾਹਦੀ ਚਿੰਤਾ ਕਿਸੇ ਨੂੰ ਹੋਈ ਖੜੀ ਹੈ। ਮੈਂ ਨਹੀਂ ਸਮਝਦਾ ਵੀ ਪੰਜਾਬ ਦੀ ਕਿਸੇ ਵੀ ਜਿੰਸ ਦੇ ਉੱਤੇ ਕੋਈ ਖਤਰਾ ਹੈ ਜਾਂ ਕਿਸੇ ਕਿਸਮ ਦੀ ਕੋਈ ਗੱਲ ਹੈ। ਅੱਜ ਖਤਰਾ ਹੈ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ। ਅੱਜ ਇੱਥੇ ਸਾਡੇ ਕਿਸਾਨ ਸਾਥੀ ਸੰਘਰਸ਼ੀਲ ਹੈਗੇ, ਇਸ 'ਚ ਕੋਈ ਦਾ ਦੋ ਰਾਏ ਨਹੀਂ। ਉਹਨਾਂ ਨੇ ਕੁਝ ਦਿਨ ਪਹਿਲਾਂ ਸੰਘਰਸ਼ ਕੀਤਾ ਸੀਗਾ। ਮੈਂ ਮੇਰੇ ਕਿਸਾਨ ਸਾਥੀਆਂ ਨੂੰ ਯਾਦ ਦਿਵਾਉਣਾ ਚਾਹੁੰਦਾ ਵੀ ਇੱਥੇ ਚੰਡੀਗੜ੍ਹ ਦੀ ਬਾਰਡਰ ਤੇ ਆਏ ਸੀ ਸਾਰੇ ਇਕੱਠੇ ਹੋ ਕੇ ਵੀ ਅਸੀਂ ਭਗਵੰਤ ਮਾਨ ਸਰਕਾਰ ਨੂੰ ਘੇਰਨਾ ਹੈ। ਮੁੱਦਾ ਕੀ ਸੀਗਾ? ਐਗਰੀਕਲਚਰ ਪਾਲਿਸੀ ਸਾਨੂੰ ਦੱਸੀ ਨਹੀਂ ਅਜੇ ਤਾਈਂ। ਐਗਰੀਕਲਚਰ ਪਾਲਿਸੀ ਉਹਨਾਂ ਨੇ, ਇਹ ਆਏ ਕਿਸਾਨ ਇੱਥੇ, ਇਹਨਾਂ ਨੇ ਐਗਰੀਕਲਚਰ ਪਾਲਿਸੀ ਦੇਤੀ, ਆਹ ਲਓ ਜੀ, ਲੈ ਲਓ, ਜਾ ਕੇ ਪੜ੍ਹ ਲਓ। ਉਸ ਗੱਲ ਨੂੰ ਸਾਲ ਹੋ ਗਿਆ ਸਾਹਿਬ, ਉਹ ਪਾਲਿਸੀ ਕਿੱਥੇ ਹੈ? ਜੇ ਧਰਨਾ ਹੀ ਲਾਣਾ ਹੈ ਸਾਹਿਬ, ਜੇ ਤੁਸੀਂ ਕਰਨਾ ਹੈ ਤੇ ਪੰਜਾਬ ਦੀ ਇੰਡਸਟਰੀਅਲ ਪਾਲਿਸੀ ਲੈ ਕੇ ਆਓ ਸਾਹਿਬ। ਆ ਸੌਰੀ, ਪਹਿਲਾਂ ਆ ਇੰਡਸਟਰੀਅਲ ਪਾਲਿਸੀ ਦਾ ਜੇ ਯਾਦ ਉਹਨਾਂ ਨੂੰ ਆ ਰਹੀ ਹੈ, ਉਹਤੇ ਵੀ ਗੱਲ ਮੈਂ ਕਰੂੰਗਾ। ਪਹਿਲਾਂ ਆ ਐਗਰੀਕਲਚਰ ਪਾਲਿਸੀ ਦਾ ਲੈ ਕੇ ਆਓ, ਜਿਹੜੀ ਲੈ ਕੇ ਗਏ ਹੁਣ ਤੁਸੀਂ ਵੀ ਪੜ੍ਹ ਲਈ, ਇਹ ਵੀ ਪੜ੍ਹੀ ਬੈਠੇ ਆ, ਲਿਆਓ ਤਾਂ ਸਹੀ। ਤੁਸੀਂ ਦਿੱਲੀ ਕੇ ਨਹੀਂ ਮੋਰਚਾ ਲਾਣ ਚੱਲੇ ਹੋ ਸਾਰੇ ਇਕੱਠੇ ਹੋ ਕੇ। ਪਹਿਲਾਂ ਪਹਿਲਾਂ ਤਾਂ ਆਹ ਗੱਲ ਸਵਾਲ ਪੁੱਛਣਾ ਬਣਦਾ ਹੈ ਪੰਜਾਬ ਦੀ ਜਨਤਾ ਦਾ, ਪੰਜਾਬ ਦੇ ਕਿਸਾਨਾਂ ਦਾ, ਵੀ ਇਹਦੇ 'ਚ ਦੱਸੋ ਸਾਡਾ ਨੁਕਸਾਨ ਕੀ ਹੈ।
ਕੋਈ ਨੁਕਸਾਨ ਹੈ ਤਾਂ ਦੱਸਣ ਸਾਹਿਬ। ਕਿਸੇ ਵੀ ਪ੍ਰੋਟੈਸਟ ਤੋਂ ਪਹਿਲਾਂ, ਕਿਸੇ ਵੀ ਅੰਦੋਲਨ ਤੋਂ ਪਹਿਲਾਂ ਇੱਕ ਬਾਤਚੀਤ ਹੁੰਦੀ ਹੈ। ਜੇ ਬਾਤਚੀਤ ਟੁੱਟ ਜੇ, ਉਹਦੇ ਬਾਅਦ ਕਹਿੰਦੇ ਅਸੀਂ ਕਰਾਂਗੇ ਜੀ। ਮੈਂ ਕਹਿੰਦਾ ਮੈਂ ਨਿਯੋਤਾ ਦੇਈ ਜਾਂਦਾ, ਮੈਂ ਕੋਈ ਚੈਲੰਜ ਨਹੀਂ ਕਰਨਾ, ਮੈਂ ਨਿਯੋਤਾ ਦੇਈ ਜਾਂਦਾ ਵੀ ਹੋ ਸਕਦਾ ਸੁਨੀਲ ਬੇਵਕੂਫ ਹੋਏ, ਸੁਨੀਲ ਨੂੰ ਸਮਝ ਨਾ ਆਈ ਹੋਵੇ ਇਹਦੇ ਵਿੱਚ ਪੰਜਾਬ ਦਾ ਆਹ ਨੁਕਸਾਨ ਹੈ। ਹੋ ਸਕਦਾ ਦਿੱਲੀ ਵਾਲਿਆਂ ਨੂੰ ਪਿਛਲੀ ਵਾਰੀ ਜਿਵੇਂ ਕਾਨੂੰਨ ਬਣਾਇਆ ਸੀ, ਨਹੀਂ ਸੀ ਉਹਦਾ ਕੀ ਹੋਣਾ, ਉਹਦਾ ਭੁਗਤਣਾ ਪਿਆ, ਵਾਪਸ ਲੈਣੇ ਪਏ। ਤੁਸੀਂ ਹੁਣ ਦੱਸ ਦਿਓ, ਅਸੀਂ ਜਾ ਕੇ ਉਸ 'ਚ ਕੋਈ ਤਰਮੀਮ ਕਰਾਉਣ ਦੀ ਗੱਲ ਕਰਦੇ ਹਾਂ, ਉਹ ਵੀ ਕੋਈ ਨਹੀਂ ਦੱਸਦਾ। ਕੋਈ ਗੱਲ ਕਰਦੇ ਹੈ ਆਮ ਆਦਮੀ ਪਾਰਟੀ ਵਾਲੇ ਜਵਾਰ ਦੀ ਗੱਲ ਕਰਦੇ ਆ, ਕਹਿੰਦੇ ਉੱਥੇ ਮਹਾਰਾਸ਼ਟਰ 'ਚ ਹੁੰਦੀ ਹੈ ਜੀ, ਉਹ ਉਹ ਖਤਰਾ ਹੈ। ਸਭ ਮੈਂ ਪੰਜਾਬ ਦੀ ਗੱਲ ਕਰੀ ਹੈ ਨਾ, ਮਹਾਰਾਸ਼ਟਰ ਦੀ ਗੱਲ ਕਰਨ ਨਾਲ ਤੁਸੀਂ ਬਣੋਗੇ ਉਦੋਂ ਕਰ ਲਿਓ, ਤੁਸੀਂ ਪੰਜਾਬ ਤਾਂ ਸਾਂਭੋ। ਆ ਜੋ ਪੰਜਾਬ ਦੇ ਅੰਦਰ ਹੋ ਰਿਹਾ ਸਭ, ਅੱਜ ਇਹ ਪੰਜਾਬ ਦੇ ਅੰਦਰ ਅੰਦੋਲਨ ਆਉਣ ਦਾ ਕਿਸੇ ਨੂੰ ਜ਼ਿਆਦਾ ਚਾਅ ਹੈ। ਜੇ ਕਿਸਾਨ ਜਥੇਬੰਦੀਆਂ, ਮੈਂ ਦੇਖ ਰਿਹਾ ਸੀਗਾ ਪਰਸੋਂ ਸਾਰੇ ਕਿਸਾਨਾਂ ਦੇ ਉੱਤੇ ਉੱਥੇ ਲਾਠੀ ਚਾਰਜ ਹੋ ਰਿਹਾ ਸੀਗਾ ਬਠਿੰਡੇ ਦੇ ਅੰਦਰ। ਉੱਥੇ ਮੰਗ ਕੀ ਹੈ? ਬਾਕੀ ਮੰਗਾਂ ਦਾ ਸਾਡੇ ਤੇ ਜਿਹੜੇ ਪਰਚੇ ਆ ਉਹ ਵਾਪਸ ਲਏ ਜਾਣ, ਤੇ ਇੱਕ ਵਿਚਾਲੇ ਮੰਗ ਆ ਵੀ ਸੀ ਜਿਹੜੇ ਕਿ ਕਿਸਾਨ ਦਾ ਉਹ ਸਕੂਲ ਦਾ, ਪਿੰਡ ਦੇ ਸਕੂਲ ਦਾ ਮਾਸਟਰ ਬਦਲਤਾ, ਉਹ ਵਾਪਸ ਲਾਓ। ਸਭ ਸਕੂਲਾਂ ਦੇ ਮਾਸਟਰਾਂ ਵਾਸਤੇ ਜੇ ਅੰਦੋਲਨ ਕਰ ਰਹੇ ਹੋ ਤੇ ਮੇਰੇ ਸਾਰੇ ਕਿਸਾਨ ਸਾਥੀਆਂ ਨੂੰ ਆ ਇੱਕ ਅਪੀਲ ਹੈ ਸਾਹਿਬ, ਤੁਸੀਂ ਅੱਗੇ ਲੱਗੋ। ਆਪਾਂ ਪੰਜਾਬ ਦੇ ਅੰਦਰ ਜੋ ਹਾਲਾਤ ਬਣੇ ਹੋਏ ਆ ਵੀ ਪੰਜਾਬ ਦੇ ਅੰਦਰ ਮੈਨੂੰ ਕੋਈ ਵੀ ਕਿਸਾਨ ਜਥੇਬੰਦੀ ਦੱਸ ਦੇ ਵੀ ਕਿਹੜਾ ਬੰਦਾ ਸੇਫ ਹੈ। ਹੁਣ ਤਾਂ ਪਿੰਡ ਵਾਲੇ ਵੀ ਸੇਫ ਨਹੀਂ ਸਭ। ਸਰਪੰਚਾਂ ਨੂੰ ਪਿੰਡ ਦੇ ਅੰਦਰ ਕੋਈ ਜ਼ਮੀਂਦਾਰ ਹੈ ਚੰਗਾ ਚਿੱਟੇ ਲੀੜੇ ਪਾਉਂਦਾ, ਉਹਨੂੰ ਫੋਨ ਆਈ ਜਾਂਦੇ ਲਿਆ ਫਿਰੌਤੀ ਲਿਆ। ਕੋਈ ਬੱਚਾ ਸੇਫ ਨਹੀਂ। ਡਰੱਗ ਦਾ ਮਸਲਾ ਹੈ, ਇਹਦੇ ਤੇ ਲਾਓ ਧਰਨਾ ਲਾਣਾ। ਤੁਸੀਂ ਧਰਨਾ ਲਾਈ, ਧਰਨਾ ਲੈ ਕੇ ਆਏ ਐਗਰੀਕਲਚਰ ਪਾਲਿਸੀ ਤੇ, ਤੇ ਐਗਰੀਕਲਚਰ ਪਾਲਿਸੀ ਅਜੇ ਤੁਹਾਡੇ ਕੋਲ ਹੈ, ਪੜ੍ਹ ਵੀ ਲਈ ਹੋਣੀ, ਉਸ 'ਚ ਕੀ ਕੱਢਣ ਕੱਤਣ ਨੂੰ ਹੈ, ਲਾਗੂ ਕਿਉਂ ਨਹੀਂ ਹੋਈ? ਉਹ ਲਾਗੂ ਕਰੋ। ਜੇ ਕਿਸਾਨ ਨੂੰ ਅਗਰ ਐਗਰੀਕਲਚਰ ਪਾਲਿਸੀ ਨਾਲ ਲਾਹੇਵੰਦ ਬਣਦੀ ਹੈ ਤਾਂ ਹੋਣਾ ਚਾਹੀਦਾ ਸਾਹਿਬ, ਉਹਦੇ ਵਿੱਚ ਅਸੀਂ ਵੀ ਨਾਲ ਖੜਾਂਗੇ। ਪਰ ਬਿਨਾਂ ਮਤਲਬ ਦੀ ਕਨਫਰੰਟੇਸ਼ਨ ਐਵੇਂ ਲਾਲਾ ਲਾਲਾ ਕਰਕੇ ਚੜ੍ਹਾਈ ਕਰ ਦੇਣੀ, ਮੈਂ ਸਮਝਦਾ ਕਿਸਾਨ ਦੇ ਹਿੱਤਾਂ ਦੇ ਨਾਲ, ਪੰਜਾਬ ਦੇ ਨਾਲ ਧੋਖਾ ਸਾਹਿਬ। ਅਗਰ ਆ ਜਿਹੜਾ ਹਿੰਦੁਸਤਾਨ ਅਮਰੀਕਾ ਦਾ ਸਮਝੌਤਾ ਹੋਇਆ ਹੈ, ਕਿਸੇ ਗੱਲ ਦੀ ਖਾਸ ਤੌਰ ਤੇ ਨਿਗਾਹ ਅਗਰ ਕਿਸੇ ਨੇ ਰੱਖੀ ਹੈ ਕਿਸੇ ਚੀਜ਼ ਵਾਸਤੇ, ਉਹ ਸੀਗਾ ਪੰਜਾਬ ਦਾ ਕਿਸਾਨ ਸਾਹਿਬ। ਉਹਦੇ ਵਾਸਤੇ ਮੈਂ ਇੱਥੇ I can vouch for it ਵੀ ਇਹਦੇ 'ਚ ਮੈਨੂੰ ਕਿਤੇ ਨੁਕਸ ਨਜ਼ਰ ਨਹੀਂ ਆਇਆ। ਤੁਹਾਨੂੰ ਕੋਈ ਨਜ਼ਰ ਆਉਂਦਾ ਹੈ ਮੈਨੂੰ ਦੱਸ ਦਿਓ। ਅੱਜ ਸਵੇਰੇ ਇੱਕ ਹੋਰ ਭਗਦੜ ਪੈ ਗਈ ਸੀ, ਅਖਬਾਰਾਂ 'ਚ ਆ ਗਿਆ ਜੀ ਅਮਰੀਕਾ ਨੇ ਕਹਿ ਤੇ ਕੁਝ ਦਾਲਾਂ ਵੀ ਪਾਈਆਂ, ਜਿਹੜਾ ਪਿਊਸ਼ ਗੋਇਲ ਜੀ ਨੇ ਉਹਦਾ ਜ਼ਿਕਰ ਨਹੀਂ ਸੀ ਕੀਤਾ। ਰਾਤੋਂ ਰਾਤ ਸਫਾਈ ਆਈ ਖੜੀ ਅਮਰੀਕਾ ਦੀ, ਨਹੀਂ ਜੀ ਇਹ ਜਿਹਾ ਕੁਝ ਵੀ ਹੈ ਨਹੀਂ ਇਹਦੇ 'ਚ, ਸਾਡੇ ਤੋਂ ਗਲਤੀ ਤੋਂ ਕਿਹਾ ਗਿਆ। ਸਭ ਐਵੇਂ ਭ੍ਰਮਿਤ ਕਰਨ ਨੂੰ ਕਰੀ ਜਾਂਦੇ ਆ। ਬੜੇ ਲੋਕ ਹਿੰਦੁਸਤਾਨ ਦੀ ਅਮਨ ਸ਼ਾਂਤੀ ਨੂੰ ਵਿਗਾੜਨ ਵਾਸਤੇ ਇਸ ਕਿਸਮ ਦੇ ਆ ਫੈਲਾ ਰਹੇ। ਮੇਰਾ ਮੰਨਣਾ ਹੈ ਕੋਈ ਵੀ ਨੌਜਵਾਨ ਅੱਜ ਸਭ ਸੁਪਨੇ ਸਾਰਿਆਂ ਦੇ ਹੁੰਦੇ ਆ। ਮੇਰਾ ਮੰਨਣਾ ਹੈ ਜਿਹੜੇ ਉਹਨਾਂ ਦਾ ਅਮਰੀਕਾ ਦਾ ਸੀਗਾ ਨਾ ਮਾਗਾ, ਉਹਨਾਂ ਇੱਕ ਐਕਰੋਨਿਮ ਬਣਾ ਰੱਖਿਆ ਹੈ, Make America Great Again. Trump ਨੇ ਇਲੈਕਸ਼ਨ ਦੇ ਵਿੱਚ ਨਾਰਾ ਦਿੱਤਾ ਸੀਗਾ ਵੀ ਮੈਨੂੰ ਵੋਟ ਦਿਓ "I will make America great again." ਉਹਦੇ ਸਾਹਮਣੇ ਸਾਡੇ ਹਿੰਦੁਸਤਾਨ ਦਾ, ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਦਾ ਨਾਰਾ ਹੈ ਮਿਗ, ਮੇਕ ਇੰਡੀਆ ਗ੍ਰੇਟ। ਮਿਗ ਹੈ ਸਾਹਿਬ, ਸਾਡਾ ਮਿਗ, ਉਹਨਾਂ ਦਾ ਮਾਗਾ। ਉਹ ਆਪ ਦਾ ਮਾਗਾ ਤੁਰੇ ਫਿਰ, ਸਾਡੇ ਵਾਲਾ ਮਿਗ ਤਾਂ ਹੁਣ ਅਸੀਂ ਰਨਵੇ ਆ ਬਣਾਤਾ, ਕਿਉਂਕਿ ਤੀਹ ਟ੍ਰਿਲੀਅਨ ਦੀ ਇਕਨੋਮੀ ਹੈ ਸਾਹਿਬ ਅਮਰੀਕਾ। ਮੈਂ ਜਿਹੜੇ ਫੈਕਟ ਦੱਸ ਰਿਹਾ ਸਾਹਿਬ, ਮੈਨੂੰ ਸਾਹਿਬ ਜੋਸ਼ੀ ਜੀ, ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਸਾਰੇ ਇੱਥੇ ਬੈਠੇ ਹੋ, ਤੁਸੀਂ ਫਾਈਨਾਂਸ ਦੇਖਦੇ ਹੋ, ਗੋਲਡੀ ਜੀ ਤੁਹਾਨੂੰ ਪਤਾ ਹੋਣਾ ਹੈ, ਸਾਡੇ ਕੋਲ ਅਜੇ ਬਾਬੂ ਬੈਠੇ ਆ ਸਾਰੇ ਅਮਰੀਕਾ 'ਚ, ਸੋਨੀ ਸਾਹਿਬ, ਸਾਰੇ ਸੈਣੀ ਸਾਹਿਬ ਨੂੰ ਪਤਾ ਹੋਣਾ ਹੈ। ਮੈਨੂੰ ਨਹੀਂ ਪਤਾ ਟ੍ਰਿਲੀਅਨ ਦੇ ਮਗਰ ਬਿੰਦੀਆਂ ਕਿੰਨੀਆਂ ਲੱਗਦੀਆਂ ਸਾਹਿਬ। ਤੀਹ ਟ੍ਰਿਲੀਅਨ ਇਕਨੋਮੀ ਹੈ, ਉਹਦੇ ਦਰਵਾਜ਼ੇ ਅਸੀਂ ਬੰਦ ਨਹੀਂ ਕਰ ਸਕਦੇ। ਉਹ ਦਰਵਾਜ਼ੇ ਨਹੀਂ, ਉਹ ਸਾਡੇ ਵਾਸਤੇ ਰਨਵੇ ਹੈ। ਉਹਨੂੰ ਦੇਖ ਕੇ ਸਾਡੀ ਇੰਡਸਟਰੀਆਂ ਚੱਲਣਗੀਆਂ। ਇਕੱਲੀ ਇੰਡਸਟਰੀ ਦੇ ਵਿੱਚ ਰੋਜ਼ਗਾਰ ਨਹੀਂ ਸਾਹਿਬ। ਪ੍ਰਧਾਨ ਮੰਤਰੀ ਮੋਦੀ ਜੀ ਨੇ ਪ੍ਰਬੰਧ ਕੀਤਾ ਹੈ, ਜਿਹੜੀ ਮੁਦਰਾ ਸਕੀਮ ਹੈ ਵੀ ਨੌਜਵਾਨ ਮੁੰਡੇ ਬਿਨਾਂ ਕਿਸੇ ਕੋਲੈਟਰਲ ਦੇ ਵੀਹ ਲੱਖ ਰੁਪਏ ਦਾ ਲੋਨ ਲੈ ਕੇ ਕੋਈ ਕੰਮ ਚਾਲੂ ਕਰੋ। ਆ ਸਾਡੇ ਜਿਹੜੇ ਲੁਧਿਆਣੇ ਵਾਲੇ, ਬਟਾਲੇ ਵਾਲੇ ਤੇ ਜਲੰਧਰ ਵਾਲੇ, ਚਾਹੇ ਸਪੋਰਟਸ ਵਾਲੇ ਹੈ, ਸਾਰਿਆਂ ਨੂੰ ਇੱਕ ਬਹੁਤ ਵੱਡੀ ਅਪਰਚੂਨਿਟੀ ਹੈ, ਜਿਹਨੂੰ ਕਹਿੰਦੇ ਨਾ ਆਪਦਾ ਮੇ ਅਵਸਰ। ਆਪਦਾ ਤਾਂ ਨਹੀਂ ਸੀ, ਪਰ ਅਮਰੀਕਾ ਦੇ ਜਿਹੜੇ ਪ੍ਰਧਾਨ ਮੁੱਖ ਸਾਰੇ ਉਹਨਾਂ ਦੇ ਹੈ ਪ੍ਰੈਜ਼ੀਡੈਂਟ ਟਰੰਪ, ਉਹਨਾਂ ਦਾ ਜਿਹੜਾ ਐਟੀਟਿਊਡ ਹੈ, ਉਹਨਾਂ ਦਾ ਐ ਸੀ ਵੀ ਡਿਪਲੋਮੇਸੀ ਛੱਡੋ, ਮੇਰੇ ਨਾਲ ਤਾਂ ਡੀਲ ਕਰੋ। ਉਹਨਾਂ ਹਾਲਾਤ ਦੇ ਅੰਦਰ ਮੈਂ ਸਮਝਦਾ ਇਸ ਤੋਂ ਵਧੀਆ ਸਮਝੌਤਾ ਹੋ ਨਹੀਂ ਸੀ ਸਕਦਾ। ਤੇ ਖਾਸ ਤੌਰ ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬ ਦੇ ਨਜ਼ਰੀਏ ਤੋਂ ਮੈਂ ਕਹਿ ਸਕਦਾ ਵੀ ਪੰਜਾਬ ਵਾਸਤੇ, ਪੰਜਾਬ ਦੇ ਹਿੱਤਾਂ ਤੇ ਜਮਾ ਰੱਤੀ ਭਰ ਵੀ ਕਿਤੇ ਸੇਕ ਨਹੀਂ ਆਉਂਦਾ ਇਹਦੇ ਵਿੱਚ, ਤੇ ਉਲਟੀ ਦਾ ਸਾਨੂੰ ਅਪਰਚੂਨਿਟੀ ਮਿਲੀ ਹੈ। ਚਾਹੇ ਸਾਡੀ ਸਪੋਰਟਸ ਇੰਡਸਟਰੀ ਹੈ, ਚਾਹੇ ਲੁਧਿਆਣੇ ਦੀ ਆ ਸਾਡੀ ਹੌਜ਼ਰੀ ਦੀ ਇੰਡਸਟਰੀ ਹੈ, ਜਾਂ ਸਾਡੇ ਮਸ਼ੀਨ ਟੂਲਸ ਦੀ ਹੈ। ਸਾਡੀ ਮੇਨ ਜਿਹੜੀ ਇੰਡਸਟਰੀ ਹੈ ਐਮਐਸਐਮਈ, ਸਾਡੇ ਇੱਥੇ ਕੋਈ ਵੱਡੀ ਇੰਡਸਟਰੀ ਹੈ ਨਹੀਂ। ਐਮਐਸਐਮਈ ਤੇ ਸਭ ਤੋਂ ਜ਼ਿਆਦਾ ਫਾਇਦਾ ਕਿਸੇ ਨੂੰ ਮਿਲੂਗਾ ਇਸ ਇਸ ਡੀਲ ਦਾ, ਉਹ ਸਾਡੇ ਪੰਜਾਬ ਦਾ ਹੈ। ਉਹਦੇ ਵਾਸਤੇ ਮੈਂ ਸਮਝਦਾ ਪ੍ਰੋਟੈਸਟ ਕਰਨ ਦੀ ਬਜਾਏ ਵਧਾਈ ਦੇਣਾ ਬਣਦਾ। ਪਰ ਅਗਰ ਫਿਰ ਵੀ ਕਿਸੇ ਦੀ ਕੋਈ ਸ਼ੰਕਾਵਾਂ ਹੈ, ਮੇਰਾ ਇੰਨੀ ਸਾਰਿਆਂ ਨੂੰ ਬੇਨਤੀ ਹੈ ਵੀ ਮੇਰਾ ਮੰਨਣਾ ਹੈ ਕਿਸਾਨੀ ਦੇ ਨਾਲ ਗੁਜ਼ਾਰਾ ਹੋ ਸਕਦਾ ਹੈ, ਪਰ ਕਿਸਾਨੀ, ਕਿਉਂਕਿ ਗੁਜ਼ਾਰਾ ਹੁੰਦਾ ਹੋਣਾ ਸਾਹਿਬ, ਪਰ ਕਿਸਾਨੀ ਬਿਨਾਂ ਕੁਝ ਨਹੀਂ ਚੱਲਦਾ ਸਾਹਿਬ। ਢਿੱਡ 'ਚ ਹੋਣ ਰੋਟੀਆਂ, ਨਾ ਹੋਣ ਰੋਟੀਆਂ ਤੇ ਸਭ ਗੱਲਾਂ ਖੋਟੀਆਂ। ਸੋ ਅਸੀਂ ਪਹਿਲਾਂ ਆਪਣੀ ਕਿਸਾਨੀ ਨੂੰ ਪ੍ਰੋਟੈਕਟ ਕੀਤਾ ਤੇ ਨਾਲ ਸਾਡੇ ਪ੍ਰੈਜ਼ੈਂਟ ਨੂੰ, ਸਾਡੇ ਹੈਰੀਟੇਜ ਨੂੰ ਅਸੀਂ ਪ੍ਰੋਟੈਕਟ ਕੀਤਾ ਤੇ ਸਾਡੇ ਫਿਊਚਰ ਨੂੰ, ਉਹਦੇ ਵਾਸਤੇ ਅਸੀਂ ਵਿਉਂਤਬੰਦੀ ਕਰਕੇ ਰਨਵੇ ਬਣਾ ਕੇ ਦਿੱਤਾ। ਲੋ ਨੌਜਵਾਨੋ, ਖੁੱਲ੍ਹਾ ਰੜਾ ਮੈਦਾਨ ਤੁਹਾਨੂੰ ਦੇਤਾ, ਹੁਣ ਤੁਹਾਡੇ ਹਿੰਮਤ ਤੇ ਹੈ। ਸਾਡਾ ਜੋ ਸਰਕਾਰ ਦਾ ਜਿੰਨਾ ਯੋਗਦਾਨ ਹੈ ਤੁਹਾਨੂੰ ਮਿਲੂਗਾ। ਅੱਗੇ ਹੋ ਕੇ ਇਹਨੂੰ ਸਾਂਭ ਲਓ ਤੇ ਆ ਕੇ ਹਿੰਦੁਸਤਾਨ ਦਾ ਭਵਿੱਖ ਜਿਹੜਾ ਸੁਨਹਿਰਾ ਬਣਾਈਏ, ਹੱਸਦਾ ਖੇਡਦਾ ਪੰਜਾਬ ਬਣਾਈਏ। ਤੇ ਇੱਥੇ ਪੰਜਾਬ ਦੇ ਖਿਲਾਫ ਅਗਰ ਮੁਹਿੰਮ ਚਲਾਣੀ ਹੈ ਤੇ ਸਾਰੇ ਆਓ ਰਲ ਮਿਲ ਕੇ ਆਹ ਜਿਹੜੇ ਦਿੱਲੀਓਂ ਆ ਕੇ ਇੱਥੇ ਬੈਠੇ ਹੈ ਕੇਜਰੀਵਾਲ ਸਾਹਿਬ ਐਂਡ ਕੰਪਨੀ, ਉਹਨਾਂ ਤੋਂ ਖਹਿੜਾ ਛੁਡਾਈਏ, ਇਹਨਾਂ ਦੀ ਗਲਤ ਪਾਲਿਸੀਜ਼ ਤੋਂ ਖਹਿੜਾ ਛੁਡਾਈਏ ਤੇ ਇਹਦਾ ਆਪਾਂ ਇੰਤਜ਼ਾਮ ਕਰੀਏ। ਕਿਉਂਕਿ ਇੱਕ ਨਾਲ ਮੈਂ ਹੋਰ ਵੀ ਕਹਿਣਾ ਚਾਹੂੰਗਾ ਸਾਹਿਬ, ਜਿੱਥੇ ਇੰਡਸਟਰੀ ਲੱਗਣ ਦੀ ਇੱਥੇ ਗੱਲ ਕਰ ਰਹੇ ਹਾਂ, ਦੇਖੋ ਪ੍ਰਧਾਨ ਮੰਤਰੀ ਜੀ ਨੇ, ਕੇਂਦਰ ਸਰਕਾਰ ਨੇ ਜੋ ਉਹਨਾਂ ਤੋਂ ਬਣ ਸਕਦਾ ਸੀ ਕਰਤਾ, ਪਰ ਇੱਥੇ ਇੰਡਸਟਰੀ ਪ੍ਰਫੁੱਲਤ ਹੋਊਗੀ ਉਹ ਦੋ ਤਿੰਨ ਗੱਲਾਂ ਤੇ ਨਿਰਭਰ ਕਰਦਾ। ਸਾਡੇ ਜਿਹੜੇ ਐਂਟਰਪ੍ਰੈਨਿਓਰਸ ਹੈ, ਸਾਡੇ ਨੌਜਵਾਨਾਂ ਦਾ ਜਜ਼ਬਾ ਹੈ ਤੇ ਉਹਦੇ ਨਾਲ ਨਾਲ ਇੱਥੇ ਦਾ ਜਿਹੜਾ ਇੰਡਸਟਰੀਅਲ ਕਲਾਈਮੇਟ ਹੈ ਸਰ। ਜਿਸ ਤਰ੍ਹਾਂ ਅੱਜ ਕੱਲ੍ਹ ਖਬਰ ਜਿਹੜੀ ਆਈ ਹੈ ਮੋਗੇ ਦੇ ਅੰਦਰ, ਸਾਡੇ ਜਿਹੜੇ ਬਾਹਰੋਂ ਸਾਥੀ ਇੱਥੇ ਕੰਮ ਕਰਨ ਕੰਮੇ ਆਉਂਦੇ ਆ, ਸਾਡੇ ਪ੍ਰਵਾਸੀ ਭਰਾ ਜਿਹੜੇ ਇੱਥੇ ਆਉਂਦੇ ਆ, ਉਹਨਾਂ ਤੇ ਜਿਹੜਾ ਹਮਲਾ ਹੋਇਆ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਸਾਹਿਬ। ਪਹਿਲਾਂ ਤਾਂ ਫਿਰੌਤੀਆਂ ਤੋਂ ਖਹਿੜਾ ਨਹੀਂ ਛੁੱਟਦਾ ਸੀਗਾ, ਹੁਣ ਆਹ ਕੰਮ ਚਾਲੂ ਹੋ ਗਿਆ। ਸਭ ਕਿੰਨੀ ਇੰਡਸਟਰੀਅਲ ਪਾਲਿਸੀ ਬਣਾ ਲਿਓ, ਕਿੰਨੇ ਹੀ ਐਗਰੀਮੈਂਟ ਕਰਾ ਦੇਣ ਮੋਦੀ ਸਾਹਿਬ, ਜੇ ਇੱਥੇ ਆਹੀ ਨਿਕੰਮੀ ਸਰਕਾਰ ਰਹੀ, ਇਹ ਜੀ ਨਿਕੰਮੀ ਆਪੋਜੀਸ਼ਨ ਰਹੀ, ਜਿਹੜੇ ਕਹਿੰਦੇ ਸੀ ਵੀ ਇਹਨਾਂ ਨੂੰ ਇੱਥੋਂ ਬਾਹਰ ਕੱਢਾਂਗੇ ਅਸੀਂ, ਤੇ ਬਰਾਬਰ ਉਹਨਾਂ ਦੇ ਵੱਡੇ ਲੀਡਰ ਤਾਲੀ ਵਜਾ ਰਹੇ ਸੀਗੇ ਵੀ ਆ ਬਾਹਰ ਇੱਥੇ ਮੰਗਦੇ ਕੀ ਹੈ, ਤਾਂ ਸਭ ਪੰਜਾਬ ਦੀ ਨਾ ਤਾਂ ਇੰਡਸਟਰੀ ਨੂੰ ਫਾਇਦਾ ਹੋਣਾ, ਨਾ ਹੀ ਕਿਸਾਨੀ ਨੂੰ ਫਾਇਦਾ ਹੋਣਾ, ਨਾ ਨੌਜਵਾਨਾਂ ਨੂੰ ਫਾਇਦਾ ਹੋਣਾ। ਇਹਦੇ ਵਾਸਤੇ ਮੈਂ ਭਗਵੰਤ ਮਾਨ ਜੀ ਨੂੰ ਅਪੀਲ ਹੀ ਅੱਜ ਕੀਤੀ ਹੈ ਵੀ ਉੱਠੋ ਮਹਾਰਾਜ ਜੀ, ਕੁੰਭਕਰਨ ਵਾਲੀ ਨੀਂਦ ਤੋਂ ਜਾਗੋ ਤੇ ਆਹ ਬਾਗਡੋਰ ਸੰਭਾਲੋ ਪੰਜਾਬ ਦੀ, ਨਹੀਂ ਲੋਕਾਂ ਨੇ ਘਰੇ ਤੋਰ ਦੇਣਾ ਸਭ। ਧੰਨਵਾਦ।
ਸਰ, ਡਰਾਫਟ ਦੀ ਗੱਲ ਵਾਰ-ਵਾਰ ਦੀ ਕਿ ਡਰਾਫਟ ਕਦੋਂ ਲੈ ਕੇ ਆ ਰਹੇ ਨੇ? ਕਹਿੰਦੇ ਕਿ ਜਿਹੜੀ ਸਾਰਾ ਖਲੜਾ ਹੈਗਾ ਉਹ ਸਾਹਮਣੇ ਰੱਖਣ, ਸਾਰੀਆਂ ਗੱਲਾਂ ਤਾਂ ਕਲੀਅਰ ਹੋਣਗੇ। ਰਾਤ ਵੀ ਇੱਕ ਡਿਬੇਟ ਚੱਲ ਰਹੀ ਸੀ ਕਈ ਚੈਨਲਸ ਇਸ ਨੂੰ ਲੈ ਕੇ।
ਸਭ ਮੈਂ ਕਹਿ ਰਿਹਾ ਵੀ ਫਿਰ ਮੈਂ ਬਾਰ-ਬਾਰ ਉਹੀ ਦੁਹਰਾਨਾ, ਡਿਬੇਟਸ ਤੇ ਫਿਰ ਤੁਸੀਂ ਇੰਤਜ਼ਾਰ ਹੀ ਕਰ ਲਓ। ਮੈਂ ਹਰੇਕ ਥਾਂ ਮੈਂ ਕਿਉਂਕਿ ਹੋਰ ਮਨ ਤਾਂ ਕੋਈ ਜ਼ਿਆਦਾ ਮੈਂ ਵੱਡਾ ਇੰਟੈਲੈਕਚੁਅਲ ਜਾਂ ਮਨ ਤਾਂ ਕੋਈ ਪਤਾ ਨਹੀਂ, ਜਿੰਨੀ ਕੁ ਮੇਰੀ ਸਮਝ ਹੈ ਉਸ ਹਿਸਾਬ ਦੀ ਗੱਲ ਮੈਂ ਕਰੂੰਗਾ। ਪੁਰਾਣੇ ਟਾਈਮ ਦੇ ਵਿੱਚ ਅਸੀਂ ਜਦੋਂ ਆ ਟੈਲੀਵਿਜ਼ਨ ਨਹੀਂ ਕਮੈਂਟਰੀ ਸੁਣਦੇ ਹੁੰਦੇ ਸੀ, ਲਾਲਾ ਅਮਰਨਾਥ ਦੀ ਕਮੈਂਟਰੀ ਸੀਗੀ ਕ੍ਰਿਕਟ ਦੀ, ਤੇ ਉਹਦੇ 'ਚ ਉਹ ਕਹਿ ਰਹੇ ਹੈ, ਕਹਿੰਦੇ though I did not see the ball but it was a good ball. ਆਹੀ ਗੱਲ ਆ ਕਹਿ ਰਹੇ ਵੀ we have not seen the agreement but is a bad agreement. ਤੇ ਤੁਸੀਂ ਕਈ ਦਿਨ ਟਿਕ ਜਾਓ, ਜੋ ਕੁਝ ਸਾਹਮਣੇ ਆਇਆ ਇਹਦੇ ਤੇ ਤਾਂ ਬੋਲੋ, ਇਹਦੇ ਵਿੱਚ ਕੀ ਨੁਕਤਾਚੀਨੀ ਆ ਦੱਸੋ, ਫਿਰ ਸਾਰਾ ਕੁਝ ਵੀ ਆ ਜਾਓ, because it is a in process ਆ। ਇੱਕ ਦਿਨ 'ਚ ਐਡਾ ਵੱਡਾ ਪੰਜ ਸੌ ਬਿਲੀਅਨ ਡਾਲਰ ਦਾ ਜਿਹੜਾ ਟ੍ਰੇਡ ਹੋਣਾ ਹੈ, ਆਦਾਨ ਪ੍ਰਦਾਨ ਹੋਣਾ ਹੈ, ਉਹਦਾ ਇੱਕ ਦਿਨ 'ਚ ਇਹਦਾ ਕੋਈ fine tuning, comma, full stop, ਇੱਕ ਇੱਕ ਗੱਲ ਦਾ ਫਰਕ ਪੈਂਦਾ ਉਹਦੇ 'ਚ, ਉਹ ਆ ਜਾਊਗਾ ਸਾਹਮਣੇ। ਬਟ ਅਮਰੀਕਾ ਨੇ ਜਿਹੜੀ ਕਿੰਤ ਜਿਹੜੀ ਡਿਬੇਟ ਨੂੰ ਲੈ ਕੇ ਕਰਦੇ ਹੋਣੇ ਆਈ ਹੈ ਵੀ ਕੋਈ ਸਰਟਨ ਪਲਸਿਸ, ਸਵੇਰੇ ਮਾਫੀ ਮੰਗ ਲਈ ਕਿਉਂਕਿ ਟਾਈਮ ਦਾ ਡਿਫਰੈਂਸ ਹੈ, ਆਪਣੇ ਰਾਤ ਸੀ, ਉਹਨਾਂ ਨੂੰ ਅਹਿਸਾਸ ਹੋਇਆ ਵੀ ਇਹ ਤਾਂ ਗਲਤ ਕਹਿ ਗਏ, ਉਹਨਾਂ ਨੇ ਕਿਹਾ ਨਹੀਂ ਅਸੀਂ ਇਹ ਜੀ ਕੋਈ ਗੱਲ ਨਹੀਂ ਕਹੀ। ਸਭ ਬਿਲਕੁਲ ਕਲੀਅਰ ਹੈ ਸਭ। ਦੇਖਣ ਨੂੰ ਹੁਣ ਭਾਲਦੇ ਰਹੋ ਵੀ ਇਸ 'ਚ ਕੁਝ ਮਾੜਾ ਨਿਕਲੂਗਾ, ਬਟ I think ਕੋਈ ਵੀ ਇਹ ਸੇਬ ਵਾਲਿਆਂ ਨੂੰ ਚੱਕੀ ਫਿਰਦੇ ਸੀ ਵੀ ਇਹਨਾਂ ਦਾ ਸੇਬ ਹੈ ਜੀ ਜਿਹੜਾ, ਉਹਨੂੰ ਅੱਜ ਦੇ ਦਿਨ ਵੀ ਸਭ ਹਿਮਾਚਲ ਦੇ ਸੇਬ ਦਾ ਰੌਲਾ ਪਿਆ ਖੜਾ ਸੀਗਾ, ਉਮਰ ਅਬਦੁੱਲਾ ਦਾ ਵੀ ਆਇਆ ਵੀ ਸਾਡਾ ਸੇਬ ਮਾਰਿਆ ਜਾਊਗਾ। ਸਭ ਸਾਢੇ ਪੰਜ ਲੱਖ ਟਨ ਸੇਬ ਅੱਜ ਦੇ ਦਿਨ ਆ ਰਿਹਾ ਸਭ ਬਿਨਾਂ ਐਗਰੀਮੈਂਟ ਦੇ ਆ ਰਿਹਾ, ਬਿਨਾਂ ਐਗਰੀਮੈਂਟ, ਕੋਈ ਐਗਰੀਮੈਂਟ ਉਗਰੀਮੈਂਟ ਨਹੀਂ ਹੈ। ਦੁਨੀਆ ਤੋਂ ਸਾਰੇ ਪਾਸਿਓਂ ਆ ਰਹੇ, ਯੂਰਪ ਤੋਂ ਆ ਰਿਹਾ, ਉੱਥੋਂ ਆ ਰਿਹਾ, ਸਾਢੇ ਪੰਜ ਲੱਖ ਟਨ। ਤੇ ਇਸ ਐਗਰੀਮੈਂਟ ਦੇ ਜ਼ਰੀਏ ਆ ਹੈਜ਼ ਬੀਨ ਅਸਰਟਨਡ ਵੀ ਸੌ ਰੁਪਏ ਤੋਂ ਘੱਟ ਜਿਹੜਾ ਸੇਬ ਇੱਥੇ ਨਹੀਂ ਆ ਸਕਦਾ।
ਸੌ ਰੁਪਏ ਮਿਨੀਮਮ ਹੈ। ਇੱਥੇ ਤਾਂ ਵੈਸੇ ਤਾਂ ਅੱਜ ਦੇ ਦਿਨ ਤੁਸੀਂ ਜਾ ਕੇ ਮਾਰਕੀਟ 'ਚ ਕਹਿੰਦੇ ਤਿੰਨ ਸੌ ਚਾਰ ਸੌ ਰੁਪਏ ਨੂੰ ਵੀ ਸੇਬ ਮਿਲਦਾ ਸਭ। ਜਿਹੜਾ ਨੇ ਚਾਰ ਸੌ ਵਾਲਾ ਖਰੀਦਣਾ, ਚਾਰ ਸੌ ਦਾ ਖਰੀਦਣਗੇ, ਪਰ ਜਿਹੜਾ ਸਾਡੇ ਵਾਲਾ ਸੇਬ ਹੈ ਉਹਨੂੰ ਕੋਈ ਆਂਚ ਹੈ ਨਹੀਂ। ਇੱਕ ਰੌਲਾ ਪਿਆ ਖੜਾ ਜੀ, ਆ ਖਲ ਆ ਜੂਗੀ ਜਿਹੜੀ ਉਹ ਆਪਾਂ ਪੰਜਾਬੀ 'ਚ ਖਲ ਕਹਿੰਦੇ ਨੇ, ਹੈ ਤਾਂ ਬੇਸਿਕਲੀ ਉਹ ਨਾ ਜੀ ਜਿਹੜਾ ਡਿਸਟਿਲ ਡਰਾਈਡ ਗ੍ਰੇਨ ਹੈ ਡਿਸਟਲਰੀਆਂ ਦਾ, ਉਹ ਇਥਨੋਲ ਕੱਢ ਕੇ ਉਹਦੇ ਬਾਅਦ ਜੋ ਖਲ ਬਚ ਗਈ ਭੇਜਣੀ ਹੈ ਤੇ ਉਹ ਫੀਡ 'ਚ ਜਾਣੀ ਹੈ। ਉਹਦੇ ਵਿੱਚ ਵੀ ਪੰਜ ਕਰੋੜ ਟਨ ਆ ਰਹੀ ਹੈ ਸਾਹਿਬ, ਪੰਜਾਹ ਲੱਖ ਟਨ ਆ ਰਹੀ ਹੈ, ਪੰਜ ਮਿਲੀਅਨ ਟਨ, ਤੇ ਉਹਦੇ 'ਚ ਇੱਕ ਪਰਸੈਂਟ ਉਹ ਡੀਡੀਜੀ ਅਲਾਉ ਕੀਤੀ ਹੈ ਆ ਇੱਕ ਪਰਸੈਂਟ ਉਹਦਾ, ਕਿਉਂਕਿ ਇੱਥੇ ਕਮੀ ਹੈ ਹੈ ਨਹੀਂ। ਉਹਦੇ ਵਿੱਚ ਫਿਰ ਆ ਫਿਰ ਆ ਕਹਿ ਦਿੰਦੇ ਵੀ ਆ ਸਾਡੀ ਮੱਕੀ ਦਿਓ ਜੀ, ਮੱਕੀ ਨੂੰ ਪ੍ਰੋਸੈਸ ਕਰਦੇ ਉਹਦੇ ਵਾਸਤੇ। ਤੇ ਇਹਦੇ ਕਰਕੇ ਜਿਹੜੀ ਚੀਜ਼ ਬੜਾ ਹਰੇਕ ਚੀਜ਼ ਨੱਬੇ ਤੋਂ ਪਚਾਨਵੇਂ ਪਰਸੈਂਟ ਕਿਸਾਨਾਂ ਦੀ ਆਮਦਨ ਜਿਹੜੀ ਹੈ ਇਹਦੇ ਵਿੱਚ ਸੁਰੱਖਿਅਤ ਕੀਤੀ ਗਈ ਹੈ। ਮੈਂ ਜਦੋਂ ਕਿਸਾਨੀ ਨਹੀਂ ਪਚਾਨਵੇਂ ਪਰਸੈਂਟ ਦੀ ਗੱਲ ਕਰਦਾ ਸਾਹਿਬ, ਅਸੀਂ ਤਾਂ ਹੁਣ ਇੱਥੇ ਬੈਠੇ ਹਾਂ ਪੰਜਾਬ 'ਚ, ਪਰ ਕਿਸਾਨ ਹੋਰ ਵੀ ਵਸਦੇ ਹੋਣੇ ਸਾਹਿਬ। ਕੋਈ ਸ਼ਰਿੰਪ ਵਾਲਾ ਵੀ, ਉਹ ਵੀ ਆਪਣੇ ਆਪ ਨੂੰ ਫਾਰਮਰ ਕਹਿੰਦਾ, ਕੋਈ ਕਾਫੀ ਉਗਾਉਂਦਾ ਉਹ ਵੀ ਕਿਸਾਨ ਹੈ, ਕੋਈ ਤੰਬਾਕੂ ਵਾਲਾ ਉਹ ਵੀ ਕਿਸਾਨ ਹੈ, ਕੋਈ ਕਾਜੂ ਬਣਾਉਂਦਾ ਉਹਦਾ ਵੀ ਉਹਦਾ ਵੀ ਹੈ, ਉਹਦਾ ਵੀ ਕਿਸਾਨ ਹੀ ਹੈ ਸਾਹਿਬ। ਉਹਨਾਂ ਦੇ ਹਰੇਕ ਚੀਜ਼ ਨੂੰ ਸੰਭਾਲ ਕੇ ਰੱਖਿਆ ਗਿਆ ਸਭ। ਐਵੇਂ ਬਿਨਾਂ ਮਤਲਬ ਦਾ ਲਾ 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 ਕਰਕੇ ਨਾ ਕਰਕੇ, I can understand ਉਹਨਾਂ ਦੇ ਖਦਸ਼ੇ ਹੈ ਪੁਰਾਣੇ, ਸੋ ਉਹ ਇੱਕ ਗਲਤੀ ਨੂੰ ਬਾਰੀ ਬਾਰੀ ਕੋਈ ਨਹੀਂ ਦੁਹਰਾਉਂਦਾ ਸਾਹਿਬ। ਸੋ ਆਲ ਕਿਸਾਨੀ ਦੇ ਪੱਖੋਂ ਇਹਨੂੰ ਪੂਰੀ ਤਰ੍ਹਾਂ ਪ੍ਰੋਟੈਕਟ ਕੀਤਾ ਗਿਆ।
ਜਾਖੜ ਸਾਹਿਬ, ਅਹ ਜਿਹੜਾ ਇੱਕ ਥੋੜੇ ਹੱਥ ਤੇ ਸਵਾਲ ਹੈ, ਪਹਿਲਾਂ ਗਵਰਨਰ ਸਾਹਿਬ ਨੇ ਨਸ਼ਾ ਸਕੂਲਾਂ ਦਾ ਨਸ਼ਾ ਸਕੂਲਾਂ ਦਾ ਪੁੱਛ ਚੁੱਕਿਆ, ਇੱਕ ਮਿੰਟ, ਇੰਪੋਰਟੈਂਟ ਹੈ ਕਿ ਹੁਣ ਹਥਿਆਰ ਵੀ ਸਕੂਲਾਂ ਤੱਕ ਪੁੱਜ ਚੁੱਕੇ ਨੇ, ਸਟੂਡੈਂਟ ਇੱਕ ਦੂਜੇ ਨੂੰ ਗੋਲੀ ਮਾਰਦੇ ਹੋ, ਕਿਵੇਂ ਦੇਖਦੇ ਹੋ?
ਪਹਿਲਾਂ ਆ ਗੱਲ ਕਰ ਲਈਏ ਸਾਹਿਬ।
ਤਰਨ ਤਾਰਨ ਇੰਸੀਡੈਂਟ।
ਤਰਨ ਤਾਰਨ ਦੇ।
ਅੱਜ ਜੋ ਕੁਛ ਹੈ ਬਹੁਤ ਹੀ ਮੰਦਭਾਗਾ ਹੋਇਆ ਸਾਹਿਬ। ਮੈਂ ਤਾਂ ਆਹ ਕਹਿਣਾ ਚਾਹੂੰਗਾ, ਤੁਹਾਡੇ ਉੱਥੇ ਹੈ, ਸਾਡੇ ਵੀ ਕੱਲ੍ਹ ਉੱਥੇ ਉਹ ਰਾਤ ਨੂੰ ਇਹੋ ਜਿਹਾ ਕੋਈ ਇਨਸੀਡੈਂਟ ਹੋਇਆ ਜੀ। ਬਟ ਆ ਮੈਂ ਸਮਝਦਾ ਵੀ ਇਹਦੇ ਵਿੱਚ ਨਾ ਤਾਂ ਕੋਈ ਪਾਕਿਸਤਾਨ ਦਾ ਹੱਥ, ਨਾ ਕਿਸੇ ਹੋਰ ਦਾ ਹੱਥ। ਮੈਂ ਐਵੇਂ ਇਹਨੂੰ ਸੈਂਸੇਸ਼ਨਲਾਈਜ਼ ਕਰਾਂ। ਦੇਖੋ, ਬੇਸਿਕਲੀ ਸਮਾਜ ਦੇ ਅੰਦਰ ਵੀ ਬਹੁਤ ਸਾਰੀਆਂ ਕਮੀਆਂ ਆਈਆਂ ਖੜੀਆਂ ਸਾਹਿਬ, let's be honest. ਐਵੇਂ ਮੈਂ ਭੰਡਣ ਲੱਗ ਜਾ ਜੀ ਭਗਵੰਤ ਮਾਨ ਨੇ ਕਰਵਾਤਾ, ਆਹ ਤਾਂ ਹੁਣ ਸੁਸਾਇਟੀ ਦੇ ਅੰਦਰ ਜੋ ਕੁਝ ਹੋ ਰਿਹਾ ਆਹ ਤਾਂ ਸਾਰਿਆਂ ਦੇ ਸਾਹਮਣੇ ਹੈ। ਪਰ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਹੈ, ਜਿਹੜਾ ਲੋਕਾਂ ਨੂੰ ਇਹ ਬਦਮਾਸ਼ ਗੈਂਗਸਟਰਸ ਇਸਤੇਮਾਲ ਕਰ ਰਹੇ ਸਾਡੇ ਨੌਜਵਾਨ ਨੂੰ, ਉਹਦਾ ਮੇਨ ਕਾਰਨ ਸਾਹਿਬ ਅਨਇੰਪਲੋਇਮੈਂਟ, ਵਿਹਲੇ ਬੈਠੇ ਹੈ। ਤੇ ਉਹ ਅਨਇੰਪਲੋਇਮੈਂਟ ਦੂਰ ਕਿਵੇਂ ਹੋਊਗੀ? ਜਦੋਂ ਆ ਸਾਡੇ ਟ੍ਰੇਡ ਡੀਲ ਹੋਣਗੀਆਂ, ਜਿਹੜੀ ਇਕਨੋਮੀ ਅੱਗੇ ਵਧੂਗੀ, ਉਹਦੇ ਬਾਅਦ ਇਹ ਸਾਰੇ ਮਸਲੇ ਜੜੋਂ ਆ ਕੱਢੇ ਜਾਣਗੇ। ਬਾਕੀ I sorry, don't want to criticise, ਲੋਕ ਕਹਿਣਗੇ।
ਅਗਰ ਕਿਸਾਨਾਂ ਨੂੰ ਖਦਸ਼ੇ ਹੈਗੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਮਾਮਲਾ ਵਧੇ, ਪ੍ਰੋਟੈਸਟ ਜ਼ਿਆਦਾ ਹੋਣ, ਉਹ ਤੋਂ ਪਹਿਲੇ ਸ਼ਿਵਰਾਜ ਚੌਹਾਨ ਜੀ ਨੂੰ ਕਿਸਾਨ ਸੰਗਠਨਾਂ ਦੇ ਲੀਡਰਸ ਨਾਲ ਇੱਕ ਮੀਟਿੰਗ ਕਰ ਲੈਣੀ ਚਾਹੀਦੀ ਹੈ, ਇੱਕ ਸਭ ਕਲੀਅਰ ਕਰਨਾ ਚਾਹੀਦਾ?
ਸਾਹਿਬ, ਕਿਸਾਨ ਸੰਗਠਨ ਕਰਨਗੇ ਕਿ ਨਾ ਕਰਨਗੇ, ਉਹ ਤਾਂ ਉਹਨਾਂ ਦੀ ਮੂਡ ਹੈ। ਮੈਂ ਤਾਂ ਉਹਨਾਂ ਨੂੰ ਅਪੀਲ ਕਰੀ ਜਾਂਦਾ, ਤੁਹਾਨੂੰ ਕਿਤੇ ਕੋਈ ਈਗੋ ਦੀ ਹੈਸਲ ਹੈ ਵੀ ਸਾਨੂੰ ਬੁਲਾ ਰਹੇ, ਤਾਂ ਚਿੱਠੀ ਪਾ ਦਿਓ ਮੈਨੂੰ ਇੱਕ ਲਿਖ ਕੇ, ਈਮੇਲ ਹੀ ਪਾ ਦਿਓ, ਤੁਹਾਡੇ ਆਪਣੇ ਵੈਬਸਾਈਟ ਤੇ ਚੜਾ ਦਿਓ ਵੀ ਆਹ ਸਾਡੇ ਖਦਸ਼ੇ, ਮੈਂ ਆਪੇ ਪੜ੍ਹ ਕੇ, ਮੈਂ ਵਕੀਲ ਹੈ, ਮੈਂ ਤਾਂ ਬਿਨਾਂ ਫੀਸ ਵਾਲਾ ਵਕੀਲ ਹਾਂ ਸਾਹਿਬ।
ਜੇ ਉਹਨਾਂ ਨੂੰ ਨਹੀਂ ਲੋੜ, ਸਿੱਧੀ ਗੱਲ ਕਰ ਲੈਣ। ਪਰ ਬਿਨਾਂ ਮਤਲਬ ਦਾ ਅੰਦੋਲਨ, ਫਾਰ the sake of ਅੰਦੋਲਨ, ਅੰਦੋਲਨ ਮੈਂ ਦੱਸੀ ਜਾਂਦਾ ਅੰਦੋਲਨ ਹੈ, ਤੁਸੀਂ ਕਸੇ ਕਸਾਏ ਖੜੇ ਹੋ, ਲੰਗਰ ਲਗੋਟੇ ਕਸ ਰੱਖੇ, ਟਰਾਲੀਆਂ ਤਿਆਰ ਹੈ, ਪੱਕਾ ਮੋਰਚਾ ਲਾਣਾ ਤਿਆਰ ਹੈ, ਫਿਰ ਆ ਜਾਓ, ਆ ਰਿਹਾ ਮੌਕਾ। ਪੰਜਾਬ ਪੰਜਾਬ ਡੁੱਬੀ ਜਾਂਦਾ, ਪੰਜਾਬ ਸੰਭਾਲ ਲਈਏ, ਫਿਰ ਖੇਤੀ ਵੀ ਸੰਭਾਲ ਲਾਂਗੇ।
ਡਾਕਟਰ ਸਾਹਿਬ, ਲਾਅ ਐਂਡ ਆਰਡਰ ਨੂੰ ਲੈ ਕੇ ਵੀ ਸਵਾਲ ਚੁੱਕੇ।
ਜਾਖੜ ਸਾਹਿਬ, ਡੀਲ ਜਿਹੜੀ ਹੈ ਉਹ ਬਰਾਬਰ ਦੀ ਨਹੀਂ ਹੈ ਨਾ?
Sorry,
deal ਜਿਹੜੀ ਹੈ ਉਹ ਬਰਾਬਰ ਦੀ ਨਹੀਂ ਹੈ। ਅਸੀਂ ਜ਼ੀਰੋ ਜ਼ੀਰੋ ਪਰਸੈਂਟ ਤੇ ਚੱਲ ਰਹੇ ਹਾਂ, ਅਠਾਰਾਂ ਫੀਸਦ ਤੇ ਚੱਲ ਰਹੇ ਹਾਂ।
ਕਿਸ ਤਰ੍ਹਾਂ? ਨਹੀਂ ਨਹੀਂ, ਕੋਈ ਤੁਹਾਨੂੰ ਆ ਕੇ ਨੇ ਕਿ please, you are as as aware of the thing as anybody else, ਮੇਰੇ ਤੋਂ ਜ਼ਿਆਦਾ ਹੋਊਗਾ, but there is nothing zero or eighteen percent.
ਦੂਜੀ ਚੀਜ਼ ਇਹ, Donald Trump ਨੇ ਕਿਹਾ,
eighteen percent ਅਗਲਾ ਨੇ ਅਠਾਰਾਂ ਪਰਸੈਂਟ ਕਰਤੀ। It is a reciprocal ਸਾਹਿਬ, ਜਿੱਥੇ ਉਹਨਾਂ ਦਾ ਅਠਾਰਾਂ, ਆਪਣਾ ਅਠਾਰਾਂ ਹੈ। ਆ ਐ ਨਹੀਂ ਹੈ ਬਾਕੀ ਮੁਫਤ ਆ ਜਾਣਗੀਆਂ। ਜ਼ੀਰੋ ਪਰਸੈਂਟ ਵਾਲੀ ਹੈ, ਜਿਹੜੇ ਫ੍ਰੀ ਕੀਤਾ, ਸਾਡੇ ਵਾਲੇ ਵੀ ਫ੍ਰੀ ਉਹਦੇ ਚ ਹੈਗੀਆਂ, ਫਾਰਮਾਸਿਊਟੀਕਲ ਫ੍ਰੀ ਹੈ ਸਭ। ਉਹਨਾਂ ਦਾ ਕੋਈ ਚੀਜ਼ ਆਊਗੀ, ਹਾਰਲੇ ਡੇਵਿਡਸਨ ਤੇ ਜੋ ਕ- ਵੱਧ ਸੀ, ਸੌ ਪਰਸੈਂਟ ਲਾਉਂਦੇ ਸੀ, ਅਠਾਰਾਂ ਪਰਸੈਂਟ ਤੇ ਆ ਗਈ।
ਬਟ ਬੀਜੇਪੀ ਇਸ ਤੇ ਜਵਾਬ ਦੇਣਾ ਚਾਹੇਗੀ। ਡੋਨਾਲਡ ਟਰੰਪ ਕਹਿ ਰਹੇ हैं ਕਿ Modi he is good friend of mine, but I don't want to destroy his political career. ਇਸ ਤੇ ਹਾਲਾਂਕਿ ਬੀਜੇਪੀ ਕਾਫੀ ਚੁੱਪ ਹੈ। ਉਹ ਕਿਹੜੇ ਅੰਦਾਜ਼ ਦੇ ਵਿੱਚ ਇਹ ਕਹਿ ਰਹੇ ਨੇ?
ਉਹਨੇ ਕਿਤੇ ਨਹੀਂ ਕਿਹਾ ਵੀ ਹੀ ਜੋ ਕਿ ਹੁਣ ਸਾਹਿਬ ਉਸ ਬੰਦੇ ਦਾ ਹੁਣ ਕਿਸੇ ਉਹ ਤਾਂ ਅਹ, ਆਪਣੇ ਪੜੋਸੀ ਮੁਲਕ ਹੈ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਵੀ ਹਮ ਪਾਰਟ ਆਫ, ਮੈਨੂੰ ਤਾਂ ਅਮਰੀਕਾ ਦੀ ਪਛਾਣ ਵੀ ਕੈਨੇਡਾ ਕੈਨੇਡਾ ਦੀ ਹੈ ਨਹੀਂ, ਉਹਦੇ ਮਗਰ ਡੰਗ ਲੈ ਕੇ ਪਿਆ।
ਡੋਨਾਲਡ ਟਰੰਪ ਨੇ ਕਿਹਾ ਹੈ।
ਉਹਦੀ ਗੱਲ ਛੱਡੋ ਸਾਹਿਬ। ਮੈਂ ਇਸ ਕਰਕੇ, ਇੱਕ ਸੈਕਿੰਡ ਸਾਹਿਬ, ਮੈਂ ਜਦੋਂ ਕਿਹਾ ਵੀ Trump, I don't want to indulge into, ਦੇਖੋ ਇੰਟਰਨੈਸ਼ਨਲ ਪੋਲਿਟਿਕਸ, ਉਹ ਆਪਣੀ ਜਗ੍ਹਾ ਠੀਕ ਹੈ, ਲੋਕਾਂ ਨੇ ਚੁਣਿਆ ਸਾਹਿਬ, in a way is right. ਉਹ ਕਹਿੰਦਾ ਪਹਿਲਾਂ ਮੈਨੂੰ ਡਿਪਲੋਮੇਸੀ ਨਹੀਂ ਚਾਹੀਦੀ, ਮੈਨੂੰ ਤਾਂ ਡੀਲ ਦਿਓ ਅਮਰੀਕਾ ਵਾਸਤੇ। ਕੀ ਅਸੀਂ ਕਹਿੰਦੇ ਆ ਇੰਡੀਆ ਫਸਟ, ਉਹ ਕਹਿੰਦਾ ਅਮਰੀਕਾ ਫਸਟ। ਬਟ ਮੈਂ ਅਖਬਾਰ ਨਹੀਂ ਲੈ ਕੇ ਆਇਆ, ਤੁਸੀਂ ਜਿੱਦਣ ਨਾਲ ਡੀਲ ਆਈ ਹੈ, ਨਕਸ਼ਾ ਦੇਖਿਆ ਉਸ ਦਿਨ ਉਹਨਾਂ ਨੇ ਅਮਰੀਕਨ ਉਹਨਾਂ ਨੇ ਕਰਤਾ ਕਿ ਨਹੀਂ?
ਬਿਲਕੁਲ, ਪੀਓਕੇ ਇਨਕਲੂਡਡ ਸੀ।
ਮਨੀ ਟਾਕ ਸਾਹਿਬ, ਉੱਥੇ ਤਾਂ ਪੈਸੇ ਦਾ ਮਤਲਬ ਹੈ ਕੋਈ ਨਾ ਉਹਨਾਂ। ਦੇਖੋ, ਇਸ ਡਿਪਲੋਮੇਸੀ, ਇੰਟਰਨੈਸ਼ਨਲ ਡਿਪਲੋਮੇਸੀ 'ਚ ਇਹ ਪੁਰਾਣੇ ਕਨਸੈਪਟ ਸੀਗੇ। ਆਪਾਂ ਤਾਂ ਇਹਨਾਂ ਨੂੰ ਭਾਈ ਗਿਣਦੇ ਸੀਗੇ, ਚੀਨ ਨੂੰ, ਇੰਡੋ ਇੰਡੋ ਹਿੰਦੀ ਚੀਨੀ ਭਾਈ ਭਾਈ। ਇਹ ਕੋਈ ਕਿਸੇ ਦਾ ਸਗਾ ਨਹੀਂ ਸਾਹਿਬ, ਸਾਰਿਆਂ ਦੇ ਆਪਣੇ ਮਤਲਬ ਹੈ। ਉਹਦਾ ਆਪਣਾ ਮਤਲਬ ਹੈ, ਸਾਡਾ ਆਪਣਾ ਹੈ। We have protected India's interest Sahib, for us India is first. ਉਹਦੇ ਵਾਸਤੇ ਉਹ ਆਪਣੀ ਜਗ੍ਹਾ ਠੀਕ ਹੈ, ਲੈਟ ਹਿਮ, ਉਹਦਾ ਮਾਗਾ ਤੇ ਸਾਡਾ ਮਿਗ ਬਰਾਬਰ ਚੜ੍ਹ ਸਕਦੇ ਸੀ।
Very last very last question,
Jakhar
Jakhar ਸਾਹਿਬ,
sir. Jakhar ਸਾਹਿਬ,
ਸਾਹਿਬ, ਜਾਖੜ ਸਾਹਿਬ, ਰਾਜਾ ਵੜਿੰਗ ਨੇ ਰਿਐਕਟ ਕੀਤਾ ਹੈ।
ਤੁਸੀਂ ਕਿਸਾਨਾਂ ਨਾਲ ਮੀਟਿੰਗ ਕਰਨ ਤਿਆਰ ਹੈਗੇ ਹੋ? ਕਿਸਾਨਾਂ ਨਾਲ ਮੀਟਿੰਗ ਕਰਨ ਤਿਆਰ ਹੈਗੇ ਹੋ?
ਜਾਖੜ ਸਾਹਿਬ, ਰਾਜਾ ਵੜਿੰਗ ਨੇ ਰਿਐਕਟ ਕੀਤਾ ਹੈ ਕਿ ਬੀਜੇਪੀ ਤੇ ਅਕਾਲੀ ਦਲ ਇਹ ਜਿਹੜੇ ਅਹ, ਇਕੱਠੇ ਫਿਰ ਇੱਕ ਵਾਰ ਹੁਣ ਆ ਰਹੇ ਹੈਗੇ, ਜਿਹੜੀ ਨਸ਼ੇ ਖਿਲਾਫ ਰੈਲੀ ਚੱਲ ਰਹੀ ਹੈਗੀ ਹੈ ਜੀ, ਇਹ
ਕਿਸਾਨਾਂ ਨਾਲ, ਲੀਡਰਾਂ ਨਾਲ ਮੀਟਿੰਗ ਕਰਨ ਤਿਆਰ ਹੋ? ਸਮਝੌਤਾ ਐਕਸਪ੍ਰੈਸ।
ਕੱਲ ਵੀ ਜਿਹੜਾ ਐਕਸਪ੍ਰੈਸ ਕਹਤਾ ਹੀ ਰਾਜਾ ਵੜਿੰਗ ਨੇ।
ਸਮਝੌਤਾ ਐਕਸਪ੍ਰੈਸ ਦਾ ਨਾਮ ਦਿੱਤਾ ਹੈ ਜੀ ਤੁਹਾਨੂੰ।
ਕੱਲ ਵੀ ਜਿਹੜੀ ਮੀਟਿੰਗ ਹੋਈ, ਉਹਦੇ 'ਚ ਵੀ ਸਵਾਲ ਜਵਾਬ ਹੋਏ ਕਿ ਗਵਰਨਰ ਸਾਹਿਬ ਨੇ
ਇਹ ਕਹਿੰਦੇ ਕਿ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਜੀ।
ਦੇਖੋ ਦੇਖੋ, ਪਤਾ ਨਹੀਂ ਕਿੰਨੇ ਪੜ੍ਹੇ ਲਿਖੇ ਆ ਵੜਿੰਗ ਸਾਹਿਬ, ਉਹਨਾਂ ਨੇ ਫਰੋਇਡ ਪੜ੍ਹਿਆ ਹੋਣਾ ਹੈ, ਨਹੀਂ ਪੜ੍ਹਿਆ।
ਸੀਕ੍ਰੀਟ ਮੀਟਿੰਗ ਕੀਤੀ ਹੈ, ਸੀਕ੍ਰੀਟ ਮੀਟਿੰਗ।
ਮੈਂ ਮਾੜੀ ਮੋਟੀ ਸਾਈਕੋਲੋਜੀ ਵੀ ਪੜ੍ਹੀ ਹੈ, ਇੰਡਸਟਰੀਅਲ ਸਾਈਕੋਲੋਜੀ ਸਮਝ ਲਓ, ਤਾਂ ਉਹਦੇ ਵਿੱਚ ਫਰੋਇਡ ਦਾ ਕਹਿੰਦੇ ਹੈ, ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ, ਜੋ ਦਿਲ ਕੀ ਬਾਤ ਥੀ ਉਹ ਜ਼ੁਬਾਨ ਪੇ ਆ ਗਈ। ਆ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ ਆ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ, ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ ਸੁਨੀਲ ਜਾਖੜ ਦਾ ਭੂਤ ਦਿਸਦਾ। ਅੱਜ ਕੱਲ੍ਹ ਇਹਨਾਂ ਨੂੰ ਆਹ ਦੋ ਭੂਤ ਦਿਸਣ ਲੱਗੇ ਵੀ ਆ ਦੋ ਆ ਗਏ ਤਾਂ ਬਣੂਗਾ ਕਿ। ਫਿਕਰ ਨਾ ਕਰੋ, ਜੋ ਕੁਝ ਵੀ ਹੋਊਗਾ ਤੁਹਾਡੇ ਵਾਲੀ ਮੰਜੀਆਂ 'ਚ ਜਿਹੜੇ ਲੋਕ ਸਾਡੇ ਗਰੀਬ ਐਸਸੀ ਵਰਗ ਦੇ ਵਿੱਚ ਕਾਲੇ ਰੰਗ ਚੋਂ ਇਹਨਾਂ ਨੂੰ ਬੂ ਆਉਣ ਲੱਗੀ, ਗਰੀਬ ਚੋਂ ਬੂ ਆਉਣ ਲੱਗੀ ਇਹਨਾਂ ਨੂੰ। ਤੇ ਇਹ ਇੱਕ ਗਰੀਬ ਵਰਗ ਚੋਂ ਬੰਦੇ ਨੂੰ ਅਗਰ ਮੁੱਖ ਮੰਤਰੀ ਛੇ ਮਹੀਨੇ ਵਾਸਤੇ ਕੀ ਬਣਾਤਾ, ਉਹਨੂੰ ਆਪਣੀ ਗਲਤੀ ਮੰਨਣ ਲੱਗੇ। ਇਹਨਾਂ ਦੀ ਮੰਜੀਆਂ 'ਚ ਪੰਜਾਬ ਦੇ ਲੋਕ ਕਿੱਲ ਠੋਕਣਗੇ, ਠੋਕਣਗੇ sir. Thank you.
ਸਮਝੌਤਾ ਕਰਦਾ ਹੈ।